ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਸਕੀਵੀ ਦਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਵਾਇਰਲ ਡਿਜ਼ਾਈਨ ਆ। ਇਹ ਵਾਲਾ ਡਿਜ਼ਾਈਨ ਜਿਹੜਾ ਸਕੀਵੀ ਤੇ ਬਹੁਤ ਹੀ ਲੱਗਦਾ ਹੈ ਤੇ ਬਹੁਤ ਸਾਰੀਆਂ ਭੈਣਾਂ ਡਿਮਾਂਡ ਕਰਦੀਆਂ ਨੇ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਸਿਖਾਓ। ਡਿਜ਼ਾਈਨ ਬਹੁਤ ਹੀ ਸੌਖਾ ਹੈ, ਅੱਠ ਸਲਾਈਆਂ ਦਾ ਇਹ ਡਿਜ਼ਾਈਨ ਹੈ ਤੇ ਇਸ ਨੂੰ ਬਣਾਉਣ ਵਾਸਤੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਅਸੀਂ ਵਾਧੂ ਪਾਉਣੇ ਆ ਤੇ ਡਿਜ਼ਾਈਨ ਜਿਹੜਾ ਸਾਡਾ ਬਿਲਕੁਲ ਪੂਰਾ ਆ ਜਾਏਗਾ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਜਾਲੀ ਵਾਲਾ ਡਿਜ਼ਾਈਨ ਆ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਸਿਰਫ ਸਕੀਵੀ ਤੇ ਜਾਂ ਲੇਡੀਜ਼ ਦੀ ਕੋਟੀ ਤੇ ਪੈ ਸਕਦਾ ਆ, ਹੋਰ ਇਹ ਡਿਜ਼ਾਈਨ ਜੈਂਟਸ ਤੇ ਕਿਸੇ ਪ੍ਰੋਜੈਕਟ ਤੇ ਨਹੀਂ ਪਏਗਾ। ਬਹੁਤ ਹੀ ਪਿਆਰਾ ਤੇ ਸੋਹਣਾ ਜਿਹਾ ਡਿਜ਼ਾਈਨ ਆ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ, ਪਹਿਲਾ ਕੁੰਡਾ ਸਲਿੱਪ ਕਰਕੇ ਇੱਕ ਕੁੰਡਾ ਅਸੀਂ ਹੋਰ ਐਕਸਟਰਾ ਬੁਣ ਲੈਣਾ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਇੱਕ ਕੁੰਡਾ ਸਿੱਧਾ ਬੁਣ ਲਿਆ। ਹੁਣ ਇੱਕ, ਦੋ ਤੇ ਤਿੰਨ, ਤੀਸਰਾ ਜਿਹੜਾ ਕੁੰਡਾ ਹੈ ਇਹਨੂੰ ਆਪਾਂ ਆਹ ਵਾਲੇ ਦੋ ਕੁੰਡਿਆਂ ਦੇ ਉੱਪਰੋਂ ਇਸ ਤਰ੍ਹਾਂ ਟਪਾ ਕੇ ਨੀਚੇ ਸੁੱਟ ਦੇਣਾ। ਇੱਥੇ ਸਾਡਾ ਇੱਕ ਕੁੰਡਾ ਜਿਹੜਾ ਅਸੀਂ ਉੱਪਰੋਂ ਦੀ ਲਾਇਆ ਇਹ ਘਟ ਗਿਆ। ਹੁਣ ਆਹ ਜਿਹੜੇ ਦੋ ਕੁੰਡੇ ਆ ਇਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਤੇ ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਣਾ। ਆਹ ਵਿੱਚ ਜਿਹੜੀ ਇੱਕ ਜਾਲੀ ਪੈ ਗਈ ਆ, ਜਿਹੜਾ ਕੁੰਡਾ ਸਾਡਾ ਘਟਿਆ ਸੀ ਉਹ ਵੱਧ ਗਿਆ। ਹੁਣ ਇਸ ਤੋਂ ਬਾਅਦ ਤਿੰਨ ਕੁੰਡੇ ਅਸੀਂ ਸਿੱਧੇ ਬਣਾਉਣੇ ਆ। ਤਿੰਨ ਕੁੰਡੇ ਸਿੱਧੇ ਬਣਾ ਲਏ। ਇਹੀ ਛੇ ਕੁੰਡੇ ਜਿਹੜੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ। ਫਿਰ ਤੀਸਰਾ ਕੁੰਡਾ ਲਵਾਂਗੇ ਤੇ ਦੋਵਾਂ ਕੁੰਡਿਆਂ ਦੇ ਉੱਪਰੋਂ ਨੀਚੇ ਸੁੱਟ ਦੇਣਾ ਆ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਘੁਮਾ ਕੇ ਫਿਰ ਅਗਲਾ ਕੁੰਡਾ ਸਿੱਧਾ। ਜਾਲੀ ਆਪਣੇ ਆਪ ਹੀ ਬਣ ਜੇਗੀ ਜਦੋਂ ਧਾਗਾ ਅੱਗੇ ਕਰ ਲੈਣਾ। ਫਿਰ ਇਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਸਿੱਧੇ ਤੇ ਲਾਸਟ ਤੇ ਆ ਦੋ ਕੁੰਡੇ ਜਿਹੜੇ ਆ ਉਹ ਸਿੱਧੇ ਆਉਣਗੇ। ਇਸ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਜਾਂਦੀ ਆ। ਹੁਣ ਆ ਗਏ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੇ ਪਾਸੇ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਬਹੁਤ ਹੀ ਸੋਹਣਾ, ਸੌਖਾ ਤੇ ਮਤਲਬ ਪਿਆਰਾ ਲੱਗਣ ਵਾਲਾ ਡਿਜ਼ਾਈਨ ਹੈ ਇਹ, ਤੇ ਭੈਣਾਂ ਨੂੰ ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਏਗਾ। ਬਹੁਤ ਸਾਰੀਆਂ ਭੈਣਾਂ ਡਿਮਾਂਡ ਕਰਦੀਆਂ ਨੇ ਸਾਡੇ ਤੋਂ ਵੀ ਇਹ ਵਾਲੇ ਡਿਜ਼ਾਈਨ ਦੀਆਂ ਸਕੀਵੀਆਂ ਕੋਟੀਆਂ ਭੈਣਾਂ ਬਣਵਾਉਂਦੀਆਂ ਨੇ। ਬਹੁਤ ਸੋਹਣਾ ਲੱਗਦਾ ਹੈ ਡਿਜ਼ਾਈਨ ਤੇ ਤੁਹਾਨੂੰ ਵੀ ਜ਼ਰੂਰ ਪਸੰਦ ਆਏਗਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਉਲਟ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰਕੇ ਹੁਣ ਇੱਕ ਆਹ ਕੁੰਡਾ ਆ ਤੇ ਇੱਕ ਸਾਡੇ ਕੋਲ ਆਹ ਕੁੰਡਾ, ਦੋਨਾਂ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਦੇਣਾ ਸਿੱਧੇ। ਇਸ ਤਰ੍ਹਾਂ ਦੋਨਾਂ ਕੁੰਡਿਆਂ ਨੂੰ ਸਿੱਧੇ ਬੁਣਤਾ, ਧਾਗਾ ਘੁਮਾ ਕੇ ਜਾਲੀ ਪਾ ਦੇਣੀ ਆ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਫਿਰ ਇੱਕ ਆਹ ਕੁੰਡਾ ਤੇ ਇੱਕ ਆਹ ਕੁੰਡਾ, ਆਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਕੇ ਇੱਧਰ ਨੂੰ ਇਹਦਾ ਮੂੰਹ ਕਰ ਲੈਣਾ ਤੇ ਬੈਕ ਲੂਪ ਦੇ ਨਾਲ ਪਹਿਲੋਂ ਇੱਥੇ ਇੱਕ ਜਾਲੀ ਪਾਉਣੀ ਆ, ਫਿਰ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਅਸੀਂ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ।
ਫਿਰ ਇੱਧਰ ਸਾਈਡ ਇੱਕ ਆਹ ਕੁੰਡਾ ਹੈ ਤੇ ਇੱਕ ਆਹ ਕੁੰਡਾ, ਦੋਨਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ, ਇੱਕ ਕੁੰਡਾ ਕਰ ਦੇਣਾ, ਧਾਗਾ ਘੁਮਾ ਕੇ ਜਾਲੀ ਪਾ ਦੇਣੀ ਆ, ਇੱਕ ਕੁੰਡਾ ਸਿੱਧਾ, ਇੱਕ ਫੇਰ ਜਾਲੀ ਪਾਵਾਂਗੇ ਤੇ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦਿਆਂਗੇ। ਅੱਗੇ ਜਿਹੜੇ ਤਿੰਨ ਕੁੰਡੇ ਤਿੰਨੋਂ ਹੀ ਆਪਾਂ ਸਿੱਧੇ ਬਣਾ ਲੈਣੇ, ਐਂਡ ਵਾਲਾ ਕੁੰਡਾ ਸਿੱਧਾ। ਚੌਥੀ ਸਿਲਾਈ ਆ, ਉਲਟੇ ਪਾਸਿਓਂ ਪੂਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਕੇ ਕੰਪਲੀਟ ਕਰ ਲੈਣੇ। ਚੌਥੀ ਸਿਲਾਈ ਬਣ ਗਈ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ। ਇਸ ਤੋਂ ਬਾਅਦ ਚਾਰ ਕੁੰਡੇ ਆਪਾਂ ਸਿੰਪਲ ਸਿੱਧੇ ਬਣਾਉਣੇ, ਇੱਕ, ਦੋ, ਤਿੰਨ ਤੇ ਚਾਰ। ਚਾਰ ਕੁੰਡੇ ਸਿੱਧੇ ਬਣਾ ਕੇ ਹੁਣ ਆਹ ਜਿਹੜੇ ਤਿੰਨ ਕੁੰਡੇ ਆ, ਤੀਸਰਾ ਕੁੰਡਾ ਇਹਦੇ ਉੱਪਰੋਂ ਟਪਾ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਫਿਰ ਅਗਲਾ ਕੁੰਡਾ ਸਿੱਧਾ। ਇਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਤੀਸਰਾ ਕੁੰਡਾ ਜਿਹੜੇ ਉੱਪਰੋਂ ਇਸ ਤਰ੍ਹਾਂ ਟਪਾ ਦੇਣਾ ਆਪਾਂ ਤੇ ਇੱਕ ਕੁੰਡਾ ਸਿੱਧਾ, ਜਾਲੀ ਪਾ ਦੇਣੀ ਆ ਤੇ ਅਗਲਾ ਕੁੰਡਾ ਫਿਰ ਸਿੱਧਾ ਤੇ ਐਂਡ ਤੇ ਜਿਹੜੇ ਦੋ ਕੁੰਡੇ ਆ ਉਹ ਸਿੱਧੇ ਆ ਜਾਣੇ। ਹੁਣ ਆ ਗਏ ਅਸੀਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਪਿਆਰਾ ਲੱਗਦਾ ਹੈ। ਤੁਸੀਂ ਇਸ ਨੂੰ ਲੇਡੀਜ਼ ਦੀ ਸਕੀਵੀ ਤੇ ਜੈਕਟ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਕਿਸੇ ਵੀ ਕਲਰ ਤੇ ਤੁਸੀਂ ਇਸ ਨੂੰ ਪਾ ਸਕਦੇ ਜੀ। ਹੁਣ ਅਸੀਂ ਆ ਗਏ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇੱਥੇ ਸਾਡਾ ਡਿਜ਼ਾਈਨ ਨਹੀਂ ਬਣ ਰਿਹਾ। ਹੁਣ ਇੱਕ ਕੁੰਡਾ ਆ ਤੇ ਇੱਕ ਆਹ ਵਾਲਾ, ਦੋਨਾਂ ਨੂੰ ਆਪਾਂ ਇਕੱਠੇ ਬੁਣ ਦੇਣਾ, ਧਾਗਾ ਘੁਮਾ ਕੇ ਜਾਲੀ ਪਾਉਣੀ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਉਣੀ, ਫਿਰ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਕੱਠੇ ਬੁਣਨਾ। ਜਾਲੀ ਆਪਾਂ ਪਹਿਲਾਂ ਪਾ ਲੈਣੀ ਇੱਥੇ। ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇਸ ਤਰ੍ਹਾਂ ਮੂੰਹ ਘੁਮਾ ਕੇ ਬੈਕ ਲੂਪ ਦੇ ਨਾਲ ਇੱਕ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ।
ਹੁਣ ਅੱਠਵੀਂ ਸਿਲਾਈ ਡਿਜ਼ਾਈਨ ਦੀ ਪੂਰੀ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਹੈ। ਤੇ ਇਹੀ ਜਿਹੜੀਆਂ ਅੱਠ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਡਿਜ਼ਾਈਨ ਸਾਡਾ ਬਣਦਾ ਜਾਣਾ। ਤੇ ਬਾਰਡਰ ਜ਼ਰੂਰ ਬਣਾ ਲਿਓ ਇਸ ਡਿਜ਼ਾਈਨ ਦੇ ਨੀਚੇ, ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਵਾਲਾ ਡਿਜ਼ਾਈਨ ਬਣੇਗਾ। ਤੇ ਸਕੀਵੀਆਂ ਤੇ ਵੈਸੇ ਵੀ ਲੰਬਾ ਬਾਰਡਰ ਬਣਦਾ ਹੈ। ਅੱਠ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤੇ ਐਵੇਂ ਦਾ ਸਾਡਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ। ਇੱਕ ਸਾਈਡ ਤੇ ਇੱਧਰ ਡਿਜ਼ਾਈਨ ਨਹੀਂ ਬਣਦਾ ਇੱਕ ਵਾਰ, ਤੇ ਇੱਕ ਵਾਰ ਇੱਧਰ ਡਿਜ਼ਾਈਨ ਬਣਦਾ ਹੈ, ਕਿਉਂਕਿ ਤਿੰਨ ਤਿੰਨ ਕੁੰਡਿਆਂ ਨਾਲ ਡਿਜ਼ਾਈਨ ਬਣਨਾ ਹੁੰਦਾ ਹੈ। ਤੇ ਬਹੁਤ ਹੀ ਪਿਆਰਾ ਤੇ ਸੌਖਾ ਡਿਜ਼ਾਈਨ ਹੈ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ, ਬਣਨ ਤੋਂ ਬਾਅਦ ਡਿਜ਼ਾਈਨ ਇਵੇਂ ਦਾ ਲੱਗੇਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।